Sardarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਕੰਬਦਾ ਚਾਨਣ। ਗੱਡੀ ਰੁਕੀ। ਇੱਕ ਫੌਜੀ ਜਵਾਨ ਨੇ ਪਹਿਲਾਂ ਸਮਾਨ ਲਾਹਿਆ ਤੇ ਫਿਰ ਦੂਜੇ ਜਵਾਨ ਸੂਬੇਦਾਰ ਜਗਮੀਤ ਸਿੰਘ ਨੂੰ ਸਹਾਰਾ ਦੇ ਕੇ ਥੱਲੇ ਉਤਾਰਿਆ। ਘੂਕ ਮਾਰ ਕੇ ਗੱਡੀ ਤੁਰ ਗਈ ਤੇ ਨਿੱਕੇ ਜਿਹੇ ਸਟੇਸ਼ਨ 'ਤੇ ਸੁੰਨ ਪੈ ਗਈ। ਇਹਨਾਂ ਦੋ ਸਵਾਰੀਆਂ ਤੋਂ ਬਿਨਾਂ ਸ਼ਾਇਦ ਹੀ ਕੋਈ ਹੋਰ ਸਵਾਰੀ ਇਸ ਸਟੇਸ਼ਨ ਉੱਤੇ ਉਤਰੀ ਹੋਵੇ ਜਾਂ ਫਿਰ ਉਤਰਦਿਆਂ ਸਾਰ ਪਤਾ ਨਹੀਂ ਕਿਹੜੇ ਵੇਲੇ ਧੁੰਦ ਨਾਲ ਸੰਘਣੇ ਹੋਏ ਹਨੇਰੇ ਵਿੱਚ ਅਲੋਪ ਹੋ ਗਈ ਹੋਵੇ। ਜਗਮੀਤ ਸਿੰਘ ਦੇ ਨਾਲ ਵਾਲੇ ਫੌਜੀ ਨੇ ਟਰੰਕ, ਬਿਸਤਰਾ, ਕਿੱਟ ਆਦਿ ਸਮਾਨ ਇੱਕ-ਇੱਕ ਕਰਕੇ ਚੁੱਕਿਆ ਤੇ ਬਰਾਂਡਾਨੁਮਾ ਮੁਸਾਫ਼ਰਖਾਨੇ ਵਿੱਚ ਇੱਕ ਬੈਂਚ ਕੋਲ ਟਿਕਾ ਦਿੱਤਾ। ਫੌੜੀਆਂ ਦੇ ਸਹਾਰੇ ਪਲੇਟਫਾਰਮ ਤੋਂ ਤੁਰਦਾ ਜਗਮੀਤ ਸਿੰਘ ਸਮਾਨ ਕੋਲ ਪੁੱਜਾ ਤੇ ਆਪਣੇ ਨਾਲ ਵਾਲੇ ਜਵਾਨ ਨੂੰ ਸੰਬੋਧਨ ਕੀਤਾ, "ਤੂੰ ਇੱਥੇ ਬੈਠ, ਮੈਂ ਜਾ ਕੇ ਬੰਦਾ ਭੇਜਦਾ ਆਂ, ਤੇਰੇ ਨਾਲ ਸਮਾਨ ਚੁਕਾ ਕੇ ਲੈ ਜਾਏਗਾ।" "ਸਾਹਬ, ਮੇਰਾ ਵਿਚਾਰ ਇਹ ਸੀ ਪਈ ਤੁਸੀਂ ਇੱਥੇ ਬਹਿੰਦੇ, ਮੈਂ ਜਾ ਕੇ ਗੱਡਾ ਜੁੜਵਾ ਲਿਆਉਂਦਾ। ਨਾਲੇ ਸਮਾਨ ਲੈ ਜਾਂਦੇ, ਨਾਲੇ ਤੁਸੀਂ ਅਰਾਮ ਨਾਲ ਬੈਠ ਕੇ ਚਲੇ ਜਾਂਦੇ।" "ਤੈਨੂੰ ਘਰ ਦਾ ਪਤਾ ਨਹੀਂ, ਕਿੱਧਰ ਹਨੇਰੇ ਵਿੱਚ ਟੱਕਰਾਂ ਮਾਰਦਾ ਫਿਰੇਂਗਾ। ਮੈਂ ਈ ਜਾਨਾਂ ਆਂ।" "ਪਰ ਸਾਹਬ, ਤੁਹਾਨੂੰ ਤਕਲੀਫ਼ ਹੋਵੇਗੀ।" ਫੌਜੀ ਜਵਾਨ ਦੇ ਬੋਲਾਂ ਵਿੱਚ ਸਤਿਕਾਰ ਸੀ। "ਓ ਨਹੀਂ, ਕੋਈ ਤਕਲੀਫ਼ ਨਹੀਂ ਹੁੰਦੀ। ਪਿੰਡ ਸਾਡਾ ਲਾਗੇ ਈ ਆ, ਬਹੁਤਾ ਦੂਰ ਨਹੀਂ।" "ਚੰਗਾ ਜੀ, ਜਿਵੇਂ ਤੁਹਾਡੀ ਮਰਜ਼ੀ।" ਸੂਬੇਦਾਰ ਜਗਮੀਤ ਸਿੰਘ ਨੇ ਗਲ ਦੁਆਲੇ ਲਪੇਟੇ ਮਫਲਰ ਤੇ ਕੋਟ ਦੇ ਕਾਲਰਾਂ ਨੂੰ ਠੀਕ ਕੀਤਾ। ਧੁੰਦ ਤੇ ਹਨੇਰੇ ਵਿੱਚ ਸੁੰਗੜੀ ਹੋਈ ਲਾਈਟ ਵਿੱਚ ਘੜੀ 'ਤੇ ਨਜ਼ਰ ਮਾਰੀ, 3:45 ਵੱਜੇ ਸਨ। ਫੌੜੀਆਂ ਦੇ ਆਸਰੇ ਤੁਰਦਾ ਉਹ ਮੁਸਾਫ਼ਰਖਾਨੇ ਤੋਂ ਬਾਹਰ ਹੋ ਗਿਆ। ਜਗਮੀਤ ਸਿੰਘ ਨੇ ਪਿਛਾਂਹ ਭੌਂ ਕੇ ਵੇਖਿਆ, ਉਸ ਦਾ ਫੌਜੀ ਸਾਥੀ ਕੰਬਲ ਦੀ ਬੁੱਕਲ ਮਾਰ ਕੇ ਬੈਂਚ 'ਤੇ ਬੈਠ ਗਿਆ ਸੀ। ਉਸ ਨੇ ਸਟੇਸ਼ਨ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਨਜ਼ਰ ਘੁਮਾਈ। ਧੁੰਦਲੇ ਰੂਪ ਵਿੱਚ ਦਿਖਾਈ ਦੇ ਰਹੇ ਸਟੇਸ਼ਨ ਦੇ ਕੋਨੇ-ਕੋਨੇ ਨੂੰ ਉਹ ਪਛਾਣ ਰਿਹਾ ਸੀ, ਪਰ ਉਸ ਨੂੰ ਇੰਜ ਲੱਗਾ ਜਿਵੇਂ ਅੱਜ ਸਟੇਸ਼ਨ ਨੇ ਉਸ ਨੂੰ ਪਛਾਣਿਆ ਨਹੀਂ ਸੀ। ਨਾ ਪਛਾਣਨ ਦਾ ਕਾਰਨ ਧੁੰਦ ਪਸਰਿਆ ਹਨੇਰਾ ਨਹੀਂ ਸੀ। ਕਈ ਵਾਰ ਪਹਿਲਾਂ ਵੀ ਉਹ ਇਸ ਸਟੇਸ਼ਨ 'ਤੇ ਗੱਡੀ ਚੜ੍ਹਿਆ ਤੇ ਉਤਰਿਆ ਸੀ ਤੇ ਹਰ ਵਾਰ ਸਟੇਸ਼ਨ ਉਹਨੂੰ ਪਛਾਣਦਾ ਰਿਹਾ ਸੀ। ਜਾਣ ਲੱਗਿਆਂ ਸਟੇਸ਼ਨ ਨੇ ਉਸ ਨੂੰ ਅਲਵਿਦਾ ਤੇ ਆਉਣ ਲੱਗਿਆਂ ਜੀ ਆਇਆਂ ਕਿਹਾ ਸੀ, ਪਰ ਅੱਜ ਸਟੇਸ਼ਨ ਉਸ ਨੂੰ ਇੱਕ ਅਜਨਬੀ ਵਾਂਗ ਵੇਖ ਰਿਹਾ ਸੀ। ਉਹ ਅੱਜ ਛੁੱਟੀ ਨਹੀਂ ਸੀ ਆਇਆ, ਪੈਨਸ਼ਨਰ ਹੋ ਕੇ ਆਇਆ ਸੀ। ਪੈਨਸ਼ਨਰ ਇਸ ਕਰਕੇ ਨਹੀਂ ਕਿ ਉਸ ਦੀ ਨੌਕਰੀ ਪੂਰੀ ਹੋ ਗਈ ਸੀ, ਇਸ ਕਰਕੇ ਕਿ ਉਹ ਅੰਗਹੀਣ ਹੋ ਗਿਆ ਸੀ। ਸਰੀਰ ਦੇ ਉਹ ਅੰਗ ਜਿਨ੍ਹਾਂ ਦੇ ਆਸਰੇ ਉਸ ਨੇ ਜੀਵਨ ਦੇ ਪੈਂਡੇ ਤੈਅ ਕੀਤੇ ਸਨ, ਜਿਨ੍ਹਾਂ ਦੇ ਸਪਰਸ਼ ਨਾਲ ਪੈਂਡਿਆਂ ਨੂੰ ਉਸ ਦੀ ਪਛਾਣ ਹੋ ਜਾਂਦੀ ਹੁੰਦੀ ਸੀ, ਅੱਜ ਪੂਰਨ ਤੌਰ 'ਤੇ ਉਸ ਦੇ ਸਰੀਰ ਨਾਲ ਹੀ ਨਹੀਂ ਹਨ ਤੇ ਟੁਰੇ ਜਾ ਰਹੇ ਜਗਮੀਤ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਕਿ ਸਿਰਫ਼ ਸਟੇਸ਼ਨ ਹੀ ਨਹੀਂ, ਸਟੇਸ਼ਨ ਤੋਂ ਉਸ ਦੇ ਪਿੰਡ ਨੂੰ ਜਾਣ ਵਾਲੇ ਕੱਚੇ ਰਾਹ ਨੇ ਵੀ ਉਸ ਨੂੰ ਪਛਾਣਿਆ ਨਹੀਂ ਸੀ।
ਮੁਸਾਫ਼ਰਖ਼ਾਨੇ ਵਿੱਚ ਬੈਂਚ 'ਤੇ ਬੈਠਾ ਫੌਜੀ ਜਗਮੀਤ ਸਿੰਘ ਦੀ ਯੂਨਿਟ ਦਾ ਇੱਕ ਸਿਪਾਹੀ ਸੀ। ਜਗਮੀਤ ਸਿੰਘ ਨੂੰ ਘਰ ਪਹੁੰਚਾਉਣ ਵਾਸਤੇ ਉਸਦੀ ਡਿਊਟੀ ਲਗਾਈ ਗਈ ਸੀ। ਉਸਨੂੰ ਮੁਸਾਫ਼ਰਖ਼ਾਨੇ ਵਿੱਚ ਬਿਠਾ ਕੇ ਤੇ ਆਪ ਪਿੰਡ ਜਾ ਕੇ ਜਗਮੀਤ ਸਿੰਘ ਦੇ ਘਰ ਦਾ ਪਤਾ ਕਰਨਾ ਫੌਜੀ ਸਿਪਾਹੀ ਵਾਸਤੇ ਕੋਈ ਮੁਸ਼ਕਲ ਨਹੀਂ ਸੀ। ਜਗਮੀਤ ਸਿੰਘ ਵੀ ਜਾਣਦਾ ਸੀ ਕਿ ਪੁੱਛ-ਗਿੱਛ ਕਰਕੇ ਘਰ ਲੱਭਿਆ ਜਾ ਸਕਦਾ ਸੀ। ਭਾਵੇਂ ਤੜਕਾ ਹੀ ਹੋਵੇ, ਪੁੱਛ-ਗਿੱਛ ਵਾਸਤੇ ਗਲੀ-ਮੁਹੱਲੇ ਕੋਈ ਨਾ ਕੋਈ ਮਿਲ ਹੀ ਜਾਂਦਾ ਹੈ। ਪਰ ਉਹ ਦਿਨ ਚੜ੍ਹੇ ਗੱਡੇ 'ਤੇ ਬੈਠ ਕੇ ਪਿੰਡ ਨਹੀਂ ਸੀ ਜਾਣਾ ਚਾਹੁੰਦਾ। ਮੂੰਹ ਨ੍ਹੇਰੇ ਹੀ ਉਹ ਘਰ ਚਲਾ ਜਾਣਾ ਚਾਹੁੰਦਾ ਸੀ, ਕਿਸੇ ਦੇ ਮੱਥੇ ਨਹੀਂ ਸੀ ਲੱਗਣਾ ਚਾਹੁੰਦਾ। ਉਹਨੂੰ ਪਿੰਡ ਦੇ ਲੋਕਾਂ ਨੂੰ ਮਿਲਣ ਦਾ ਬੜਾ ਸ਼ੌਕ ਸੀ। ਸਾਲ 6 ਮਹੀਨੇ ਬਾਅਦ ਜਦੋਂ ਵੀ ਉਹ ਛੁੱਟੀ ਆਉਂਦਾ, ਪਿੰਡ ਦੇ ਸਾਰੇ ਜੀਆਂ ਨੂੰ ਮਿਲਦਾ। ਉਹਨਾਂ ਦਾ ਦੁੱਖ-ਸੁੱਖ ਪੁੱਛਦਾ, ਆਪਣਾ ਦੱਸਦਾ। ਜ਼ਿਆਦਾ ਨੇੜ ਵਾਲਿਆਂ ਨਾਲ ਬੈਠ ਕੇ ਦਾਰੂ ਵੀ ਪੀਂਦਾ, ਕਦੀ ਰੰਮ ਤੇ ਕਦੀ ਦੇਸੀ। ਪਰ ਅੱਜ ਉਹ ਕਿਸੇ ਨੂੰ ਮਿਲਣਾ ਨਹੀਂ ਸੀ ਚਾਹੁੰਦਾ। ਸ਼ਾਇਦ ਲੋਕਾਂ ਪ੍ਰਤੀ ਉਸਦੀ ਮਿਲਣ-ਤਾਂਘ ਨੂੰ ਉਹਦੀ ਹੀਣ-ਭਾਵਨਾ ਨੇ ਦਬੋਚ ਲਿਆ ਸੀ। ਰਾਹ ਦੇ ਨਾਲ ਲੱਗਦੇ ਸਕੂਲ ਸਾਹਮਣੇ ਉਹ ਰੁਕ ਗਿਆ। ਸਕੂਲ ਦੇ ਗੇਟ ਉੱਤੇ ਲਿਖਿਆ "ਸਰਕਾਰੀ ਹਾਈ ਸਕੂਲ ਸ਼ੇਰਪੁਰ" ਭਾਵੇਂ ਉਸਨੂੰ ਦਿਸ ਨਹੀਂ ਸੀ ਰਿਹਾ, ਪਰ ਉਸਨੇ ਇਹ ਕਈ ਵਾਰ ਪੜ੍ਹਿਆ ਸੀ ਤੇ ਉਹ ਜਾਣਦਾ ਸੀ ਕਿ ਸ਼ਾਇਦ ਇਹ ਸ਼ਬਦ ਹੁਣ ਵੀ ਮੌਜੂਦ ਸਨ। ਯੂ ਸ਼ਕਲ ਵਿੱਚ ਬਣੀ ਸਕੂਲ ਦੀ ਇਮਾਰਤ ਸਾਹਮਣੇ ਖਲੋਤਾ ਉਹ ਸਕੂਲ ਨਾਲ ਆਪਣੀ ਪੁਰਾਣੀ ਪਛਾਣ ਕੱਢਣ ਲੱਗ ਪਿਆ। ਚਾਰ ਜਮਾਤਾਂ ਉਸਨੇ ਇਸੇ ਸਕੂਲ ਵਿੱਚ ਪੜ੍ਹੀਆਂ ਸਨ। ਉਦੋਂ ਇਹ ਪ੍ਰਾਇਮਰੀ ਸਕੂਲ ਹੁੰਦਾ ਸੀ। ਪੜ੍ਹਾਈ ਵਿੱਚ ਉਹ ਬੜਾ ਹੁਸ਼ਿਆਰ ਸੀ। ਚਾਰੇ ਸਾਲ ਉਹ ਮਨੀਟਰ ਰਿਹਾ ਸੀ। ਮਾਸਟਰ ਤੁਫ਼ੇਲ ਮੁਹੰਮਦ ਜਦੋਂ ਉਰਦੂ ਦੀ ਇਲਮਾ ਸਿਖਾਉਂਦਾ ਤਾਂ ਜਗਮੀਤ ਦੀ ਲਿਖਤ ਦੇਖ ਕੇ ਅੱਛ-ਅੱਛ ਕਰ ਉੱਠਦਾ। ਉਹ ਲਿਖਦਾ ਕਾਹਦਾ ਸੀ, ਮੋਤੀ ਪਰੋ ਦਿੰਦਾ ਸੀ। ਤੁਫ਼ੇਲ ਮੁਹੰਮਦ ਪੜ੍ਹਾਈ ਵਿੱਚ ਨਿਕੰਮੇ ਬੱਚਿਆਂ ਨੂੰ ਲੰਮੇ ਹੱਥੀਂ ਲੈਂਦਾ ਸੀ। ਜਿਨ੍ਹਾਂ ਦੀਆਂ ਇਲਮਾ ਗ਼ਲਤ ਹੁੰਦੀ, ਉਹ ਉਹਨਾਂ ਦੀਆਂ ਉਂਗਲਾਂ ਦੀਆਂ ਗੱਠਾਂ ਵਿਚਕਾਰ ਕਲਮ ਅੜਾ ਕੇ ਕੁੱਟ ਦਿੰਦਾ। ਪਰ ਉਹ ਲਾਇਕ ਵਿਦਿਆਰਥੀਆਂ ਨੂੰ ਪਿਆਰ ਵੀ ਬਹੁਤ ਕਰਦਾ ਸੀ ਤੇ ਜਗਮੀਤ ਨੂੰ ਉਹ ਸ਼ਾਇਦ ਸਭ ਤੋਂ ਵੱਧ ਪਿਆਰ ਕਰਦਾ ਹੁੰਦਾ ਸੀ। ਜਗਮੀਤ ਦਾ ਬਾਪੂ ਮੁਨਸ਼ੀ ਤੁਫ਼ੇਲ ਮੁਹੰਮਦ ਦਾ ਕਾਫ਼ੀ ਸਤਿਕਾਰ ਕਰਦਾ ਸੀ। ਉਹ ਜਗਮੀਤ ਰਾਹੀਂ ਮੁਨਸ਼ੀ ਦੇ ਘਰ ਗੰਨੇ, ਸਾਗ ਤੇ ਰੋਹ ਆਦਿ ਭੇਜਦਾ ਰਹਿੰਦਾ। ਪਿੰਡ ਦੇ ਸਕੂਲ ਤੋਂ ਚਾਰ ਜਮਾਤਾਂ ਪਾਸ ਕਰਕੇ ਜਗਮੀਤ ਸ਼ਾਮ 84 ਦੇ ਹਾਈ ਸਕੂਲ ਵਿੱਚ ਦਾਖ਼ਲ ਹੋ ਗਿਆ ਸੀ। ਇਸ ਸਕੂਲ ਵਿੱਚ ਵੀ ਉਹ ਹੁਸ਼ਿਆਰ ਵਿਦਿਆਰਥੀਆਂ ਵਿੱਚ ਗਿਣਿਆ ਜਾਂਦਾ ਸੀ ਤੇ ਉਸਦਾ ਹੁਸ਼ਿਆਰ ਹੋਣਾ ਸਿਰਫ਼ ਉਹਦੇ ਮਿਹਨਤੀ ਹੋਣ ਕਰਕੇ ਹੀ ਨਹੀਂ ਸੀ, ਤੁਫ਼ੇਲ ਮੁਹੰਮਦ ਦੀ ਸਹਾਇਤਾ ਕਰਕੇ ਵੀ ਸੀ। ਤੁਫ਼ੇਲ ਮੁਹੰਮਦ ਹਾਈ ਸਕੂਲ ਦੀ ਪੜ੍ਹਾਈ ਵਿੱਚ ਵੀ ਉਹਨੂੰ ਗਾਈਡ ਕਰਦਾ ਰਿਹਾ ਸੀ। ਤਕਰੀਬਨ ਰੋਜ਼ ਸ਼ਾਮ ਨੂੰ ਉਹ ਉਸਦੇ ਘਰ ਪੜ੍ਹਨ ਜਾਂਦਾ ਹੁੰਦਾ ਸੀ ਤੇ ਫਿਰ ਪਤਾ ਨਹੀਂ ਕੈਸੀ ਹਨੇਰੀ ਚੱਲੀ, ਚਾਰੇ ਪਾਸੇ ਜ਼ੁਲਮ ਦੀ ਅੱਗ ਦੇ ਭਾਂਬੜ ਮੱਚ ਉੱਠੇ।
ਮਨੁੱਖ ਨੇ ਮਨੁੱਖ ਨੂੰ ਕੋਹਣਾ ਸ਼ੁਰੂ ਕਰ ਦਿੱਤਾ। ਆਪਸ ਵਿੱਚ ਭਰਾਵਾਂ ਵਾਂਗ ਵੱਸਦੇ ਲੋਕਾਂ ਵਿਚਕਾਰ ਮਜ਼ਹਬ ਦੀ ਕੰਧ ਖਲੋ ਗਈ। ਪਿੰਡ ਦੀਆਂ ਧੀਆਂ-ਭੈਣਾਂ ਦਾ ਰਿਸ਼ਤਾ ਹਵਸ ਦਾ ਰੂਪ ਧਾਰ ਗਿਆ। ਘਰ-ਹਵੇਲੀਆਂ ਛੱਡ ਲੋਕੀਂ ਵਾਹਗਿਓਂ ਉਸ ਪਾਰ ਤੇ ਇਸ ਪਾਰ ਨਵੇਂ ਟਿਕਾਣਿਆਂ ਦੀ ਭਾਲ ਵਿੱਚ ਟੁਰ ਪਏ। ਸਕੂਲ ਸਾਹਮਣੇ ਖਲੋਤੇ ਜਗਮੀਤ ਸਿੰਘ ਨੂੰ ਇੰਜ ਲੱਗਾ ਜਿਵੇਂ ਕਿ ਸਕੂਲ ਦੇ ਕਮਰਿਆਂ ਵਿੱਚੋਂ ਉਸ ਦੀਆਂ ਅੱਠਵੀਂ ਤੇ ਛੇਵੀਂ ਜਮਾਤ ਵਿੱਚ ਪੜ੍ਹਦੀਆਂ ਧੀਆਂ ਨੇ ਉਹਨੂੰ ਵੇਖ ਲਿਆ ਹੋਵੇ ਤੇ ਭੱਜ ਕੇ ਉਸ ਨੂੰ ਮਿਲਣ ਆ ਰਹੀਆਂ ਹੋਣ। ਤੇ ਸੋਚਾਂ ਹੀ ਸੋਚਾਂ ਵਿੱਚ ਉਸ ਦੀਆਂ ਪੁੱਤਰੀਆਂ ਨੇ ਬਸ਼ੀਰਾ ਦਾ ਰੂਪ ਧਾਰ ਲਿਆ। ਉੱਚੀ-ਲੰਮੀ ਤੇ ਕਣਕ-ਵੰਨੇ ਰੰਗ ਦੀ ਬਸ਼ੀਰਾ 17ਵੇਂ ਸਾਲ ਨੂੰ ਢੁੱਕੀ ਹੋਈ ਸੀ। ਜਗਮੀਤ ਉਦੋਂ ਅੱਠਵੀਂ ਵਿੱਚ ਪੜ੍ਹਦਾ ਸੀ। ਤੁਫ਼ੈਲ ਮੁਹੰਮਦ ਤੇ ਉਸਦਾ ਟੱਬਰ ਜਗਮੀਤ ਹੁਰਾਂ ਦੇ ਘਰ ਅੰਦਰਲੀ ਕੋਠੀ ਵਿੱਚ ਸਹਿਮੇ ਹੋਏ ਬੈਠੇ ਸਨ। ਉਸਦੇ ਟੱਬਰ ਦਾ ਇੱਕ ਜੀਅ ਬਸ਼ੀਰਾ ਉਹਨਾਂ ਵਿੱਚ ਸ਼ਾਮਲ ਨਹੀਂ ਸੀ। ਜਗਮੀਤ ਨੂੰ ਇੰਜ ਲੱਗਾ ਜਿਵੇਂ ਇਹ ਅਜੇ ਕੱਲ੍ਹ ਦੀ ਗੱਲ ਹੋਵੇ। ਲੋਕਾਂ ਨੇ ਤੁਫ਼ੈਲ ਮੁਹੰਮਦ ਦਾ ਘਰ ਲੁੱਟ ਲਿਆ ਸੀ ਤੇ ਰੋਂਦੀ-ਕੁਰਲਾਉਂਦੀ ਬਸ਼ੀਰਾ ਨੂੰ ਉਠਾ ਕੇ ਲੈ ਗਏ ਸਨ। ਤੁਫ਼ੈਲ ਮੁਹੰਮਦ 20-22 ਸਾਲ ਪਿੰਡ ਦੇ ਆਲੇ-ਦੁਆਲੇ ਦੇ ਬੱਚਿਆਂ ਨੂੰ ਪੜ੍ਹਾਉਂਦਾ ਰਿਹਾ ਸੀ। ਲੋਕੀਂ ਉਸਨੂੰ ਇੱਜ਼ਤ ਨਾਲ ਬੁਲਾ ਕੇ ਲੰਘਦੇ ਸਨ, ਪਰ ਅੱਜ ਲੋਕਾਂ ਨੇ ਉਹਨੂੰ ਕੀੜੀਆਂ ਕਾਢਿਆਂ ਵਾਂਗ ਰੋਲ ਦਿੱਤਾ ਸੀ। ਵਰਾਂਡੇ ਦੇ ਇੱਕ ਕੋਨੇ ਵਿੱਚ ਜਗਮੀਤ ਦਾ ਬਾਪੂ ਤੇ ਦੋ ਕੁ ਹੋਰ ਬੰਦੇ ਘੁਸਰ-ਮੁਸਰ ਕਰ ਰਹੇ ਸਨ। ਤੁਫ਼ੈਲ ਮੁਹੰਮਦ ਤੇ ਉਸਦੀ ਪਤਨੀ ਆਪਣੇ ਦੋਨਾਂ ਪੁੱਤਰਾਂ ਨੂੰ ਹਿੱਕਾਂ ਨਾਲ ਲਾਈ ਡੌਰ-ਭੌਰ ਹੋਏ ਬੈਠੇ ਸਨ। ਬਾਹਰ ਕਿਰਪਾਨਾਂ, ਬਰਛੇ, ਟਕੂਏ ਤੇ ਬੰਦੂਕਾਂ ਉਠਾਈ ਦੜੜ-ਦੜੜ ਕਰਦੇ ਲੋਕੀਂ ਆਦਮ ਬੋ, ਆਦਮ ਬੋ ਕਰ ਰਹੇ ਸਨ। ਤੜਕਸਾਰ ਉਸਦਾ ਬਾਪੂ ਤੇ ਕੁਝ ਹੋਰ ਬੰਦੇ ਤੁਫ਼ੈਲ ਮੁਹੰਮਦ ਤੇ ਉਸਦੇ ਪਰਿਵਾਰ ਨੂੰ ਇੱਕ ਕਾਫ਼ਲੇ ਵਿੱਚ ਪਹੁੰਚਾ ਆਏ ਸਨ ਤੇ ਕੁਝ ਹੀ ਦਿਨਾਂ ਬਾਅਦ ਜਗਮੀਤ ਦੇ ਬਾਪੂ ਨੂੰ ਪਤਾ ਲੱਗਾ ਸੀ, ਲੰਬੜਦਾਰ ਜੈਮਲ ਸਿੰਘ ਨੇ ਬਸ਼ੀਰਾ ਆਪਣੇ ਕਬਜ਼ੇ ਵਿੱਚ ਰੱਖੀ ਹੋਈ ਸੀ, ਘਰ ਨਹੀਂ, ਖੂਹ ਵਾਲੇ ਕੋਠੇ ਵਿੱਚ। ਗੁਪਤ ਢੰਗ ਰਾਹੀਂ ਪਤਾ ਕਰ ਕੇ ਜਗਮੀਤ ਦੇ ਬਾਪੂ ਨੇ ਪੁਲਿਸ ਦਾ ਛਾਪਾ ਪਵਾ ਦਿੱਤਾ। ਬਸ਼ੀਰਾ ਦੀ ਦੁਧੀਆ ਰੰਗ ਦੀ ਜਵਾਨੀ 'ਤੇ ਭਾਵੇਂ ਧੱਬੇ ਪਾ ਦਿੱਤੇ ਗਏ ਸਨ, ਪਰ ਫਿਰ ਵੀ ਉਹ ਆਪਣੇ ਅੱਬਾ ਤੇ ਛੋਟੇ ਵੀਰਾਂ ਕੋਲ ਜਾਣਾ ਚਾਹੁੰਦੀ ਸੀ। ਤੇ ਫਿਰ ਤੁਫ਼ੈਲ ਮੁਹੰਮਦ ਦੀ ਇੱਕ ਲੰਮੀ ਚਿੱਠੀ ਆਈ ਸੀ। ਚਿੱਠੀ ਕਾਹਦੀ ਸੀ, ਹੰਝੂ ਹੀ ਹੰਝੂ ਸਨ। ਬਸ਼ੀਰਾ ਉਹਨਾਂ ਕੋਲ ਪਹੁੰਚ ਗਈ ਸੀ। ਲੰਬੜਦਾਰ ਜੈਮਲ ਸਿੰਘ ਪਹਿਲਾਂ ਹੀ ਜਗਮੀਤ ਦੇ ਪਿਓ ਨਾਲ ਖਾਰ ਖਾਂਦਾ ਸੀ ਤੇ ਬਸ਼ੀਰਾ ਵਾਲੀ ਗੱਲ ਤੋਂ ਬਾਅਦ ਉਹ ਹੋਰ ਵੀ ਭੜਕ ਉੱਠਿਆ। ਦੋ-ਚਾਰ ਵਾਰੀ ਉਹਨਾਂ ਦੀ ਤੂੰ-ਤੂੰ ਮੈਂ-ਮੈਂ ਹੋਈ ਤੇ ਫਿਰ ਇੱਕ ਦਿਨ ਜਦੋਂ ਉਹ ਤੇ ਉਹਦਾ ਬਾਪੂ ਲਾਗਲੇ ਪਿੰਡੋਂ ਮੇਲਾ ਵੇਖ ਕੇ ਆ ਰਹੇ ਸਨ ਤਾਂ ਜੈਮਲ ਸਿੰਘ ਨੇ ਅਚਾਨਕ ਉਹਨਾਂ 'ਤੇ ਹਮਲਾ ਕਰ ਦਿੱਤਾ। ਪਲਾਂ ਵਿੱਚ ਹੀ ਸਭ ਕੁਝ ਵਾਪਰ ਗਿਆ ਸੀ। ਜੈਮਲ ਨੇ ਉਸਦੇ ਬਾਪੂ ਦੇ ਢਿੱਡ ਵਿੱਚ ਬਰਛਾ ਲੰਘਾ ਦਿੱਤਾ ਸੀ ਤੇ ਥਾਂ ਹੀ ਉਸਦੇ ਪ੍ਰਾਣ ਨਿਕਲ ਗਏ ਸਨ। ਖੂਨ ਨਾਲ ਲਿੱਬੜਿਆ ਬਰਛਾ ਉਸ ਵੱਲ ਨੂੰ ਉੱਲਰਿਆ ਸੀ ਤੇ ਉਹ ਵਾਹੋ-ਦਾਹੀ ਨਾਲ ਲੱਗਦੇ ਮੱਕੀ ਦੇ ਖੇਤਾਂ ਵਿੱਚ ਇਵੇਂ ਭੱਜਾ ਸੀ, ਜਿਵੇਂ ਸ਼ਿਕਾਰੀ ਕੁੱਤਿਆਂ ਅੱਗੇ ਸਿਹਾ। ਉਹਦੇ ਬਾਪੂ ਦੇ ਖ਼ੂਨ ਦਾ ਮੁਕੱਦਮਾ ਚੱਲਿਆ। ਪਿੰਡ ਵਿੱਚੋਂ ਕੋਈ ਗਵਾਹ ਨਾ ਬਣਿਆ। ਲੰਬੜਦਾਰ ਨਾਲ ਲੋਕਾਂ ਨੂੰ ਹਰ ਵੇਲੇ ਕੰਮ ਰਹਿੰਦੇ ਸਨ ਤੇ ਕੱਲੇ-ਕਾਰੇ ਜਗਮੀਤ ਤੋਂ ਕਿਸੇ ਨੇ ਕੀ ਲੈਣਾ ਸੀ। ਚਾਚਾ-ਤਾਇਆ ਕੋਈ ਹੈ ਨਹੀਂ ਸੀ। ਇੱਕੋ-ਇੱਕ ਗਵਾਹ ਸੀ ਮੌਕੇ ਦਾ, ਉਹ ਆਪ, ਤੇ ਉਹਨੂੰ ਵੀ ਵਕੀਲਾਂ ਦੀ ਜਿਰ੍ਹਾ ਨੇ ਬੁਖਲਾ ਦਿੱਤਾ। ਉਸ ਨੂੰ ਪਤਾ ਹੀ ਨਾ ਲੱਗਾ ਕਿ ਉਸ ਤੋਂ ਕੀ ਕੁਝ ਬੋਲਿਆ ਗਿਆ ਸੀ। ਜੈਮਲ ਬਰੀ ਹੋ ਗਿਆ। ਸਕੂਲ ਪਿੱਛੇ ਰਹਿ ਚੁੱਕਾ ਸੀ। ਰਾਹ ਦੇ ਦੋਹੀਂ ਪਾਸੀਂ ਹਨੇਰੇ ਵਿੱਚ ਆਪਣੀ ਹੋਂਦ ਪ੍ਰਗਟ ਕਰ ਰਹੀ ਤੇ ਤਰੇਲ ਵਿੱਚ ਨਹਾ ਰਹੀ ਕਣਕ ਚੁੱਪ-ਚਾਪ ਖੜ੍ਹੀ ਸੀ। ਵੱਡੇ ਰਾਹ ਵਿੱਚ ਦੋ ਕਰਮ ਦਾ ਇੱਕ ਰਾਹ ਹੋਰ ਪਾਟਦਾ ਸੀ। ਇਹ ਰਾਹ ਅਗਾਂਹ ਇੱਕ ਖੂਹ ਵੱਲ ਨੂੰ ਜਾਂਦਾ ਸੀ, ਜੋ ਪਹਿਲਾਂ ਜੈਮਲ ਦਾ ਹੁੰਦਾ ਸੀ। ਏਸੇ ਰਾਹ ਉੱਤੇ ਕਈ ਵਾਰੀ ਪਹਿਲਾਂ ਜਗਮੀਤ ਆਪਣੇ ਫ਼ੌਜੀ ਯਾਰ ਮਾਖੇ ਨਾਲ ਮੋਟਰ ਸਾਈਕਲ 'ਤੇ ਲੰਘਿਆ ਸੀ। ਉਦੋਂ ਉਹਨੂੰ ਫ਼ੌਜ ਵਿੱਚ ਭਰਤੀ ਹੋਇਆਂ 3 ਸਾਲ ਹੋ ਚੁੱਕੇ ਸਨ। ਉਹਨਾਂ ਦੀ ਪਲਟਨ ਇੱਕ ਸਕੀਮ ਅਧੀਨ ਹੁਸ਼ਿਆਰਪੁਰ ਤੋਂ ਅੱਗੇ ਇੱਕ ਰੱਕੜ ਵਿੱਚ ਆਈ ਹੋਈ ਸੀ। ਉਹਨੇ ਗਿੜਗਿੜਾ ਕੇ ਐਡਜੂਟੈਂਟ ਸਾਹਿਬ ਅੱਗੇ ਆਪਣੀ ਹਾਲਤ ਬਿਆਨ ਕੀਤੀ। ਆਪਣੇ ਬਾਪੂ ਦੇ ਕਤਲ ਤੋਂ ਬਾਅਦ ਕਿਵੇਂ ਮੁਸ਼ਕਲਾਂ ਨਾਲ ਉਹਨੇ ਦਸਵੀਂ ਪਾਸ ਕੀਤੀ ਸੀ। ਸਿਰ ਦੇ ਸਾਈਂ ਦਾ ਕਤਲ ਹੋਣ ਤੋਂ ਬਾਅਦ ਉਹਦੀ ਮਾਂ ਦਾ ਜਿਵੇਂ ਲੱਕ ਟੁੱਟ ਗਿਆ ਸੀ। ਕੁਝ ਮਹੀਨਿਆਂ ਵਿੱਚ ਹੀ ਉਹਦੇ ਸਿਰ ਦੇ ਵਾਲ ਚਿੱਟੇ ਹੋ ਗਏ ਸਨ। ਉਹ ਹਰ ਸਮੇਂ ਸਹਿਮੀ ਰਹਿੰਦੀ, ਰਾਤ ਨੂੰ ਬੁੜਬੁੜਾ ਉੱਠਦੀ। ਵੇਲੇ-ਕੁਵੇਲੇ ਜਗਮੀਤ ਨੂੰ ਘਰੋਂ ਬਾਹਰ ਨਾ ਜਾਣ ਦਿੰਦੀ। ਮਤੇ ਉਹਦੇ ਇੱਕੋ-ਇੱਕ ਪੁੱਤਰ ਦਾ ਵੀ ਜੈਮਲ ਕਿਤੇ ਖ਼ੂਨ। ਉਹ ਉਹਨੂੰ ਖੇਤੀ ਦੇ ਕੰਮ ਵਿੱਚ ਨਹੀਂ ਪਾਉਣਾ ਚਾਹੁੰਦੀ ਸੀ ਤੇ ਉਹ ਫ਼ੌਜ ਵਿੱਚ ਭਰਤੀ ਹੋ ਗਿਆ ਸੀ। ਭਰਤੀ ਹੋਣ ਤੋਂ ਬਾਅਦ ਉਹ ਤਿੰਨ-ਚਾਰ ਵਾਰ ਛੁੱਟੀ ਆਇਆ ਤੇ ਛੁੱਟੀ ਦੌਰਾਨ ਗਲੀ-ਮੁਹੱਲੇ ਜਾਂ ਖੇਤਾਂ ਵਿੱਚ ਜਦੋਂ ਵੀ ਜੈਮਲ ਉਸ ਕੋਲੋਂ ਲੰਘਿਆ ਤਾਂ ਖੰਘੂਰਾ ਮਾਰ ਕੇ ਲੰਘਿਆ ਸੀ। ਸਾਰੀ ਵਿਥਿਆ ਸੁਣ ਕੇ ਐਡਜੂਟੈਂਟ ਨੇ ਪੂਰਾ ਕੰਮ ਚੁਸਤੀ ਤੇ ਚੌਕਸੀ ਨਾਲ ਕਰਨ ਦੀ ਤਾੜਨਾ ਕਰਦਿਆਂ ਇਜਾਜ਼ਤ ਦੇ ਦਿੱਤੀ। ਅੱਸੂ-ਕੱਤੇ ਦੇ ਦਿਨ ਸਨ। ਮੋਟਰ ਸਾਈਕਲ ਉਹਨਾਂ ਕਮਾਦ ਦੇ ਬੰਨੇ ਖੜ੍ਹਾ ਕਰ ਦਿੱਤਾ ਤੇ ਪੋਲੇ-ਪੋਲੇ ਪੈਰੀਂ ਖੂਹ 'ਤੇ ਬਣੇ ਕੋਠੇ ਕੋਲ ਜਾ ਪਹੁੰਚੇ। ਜੈਮਲ ਤੇ ਉਸਦਾ 14 ਕੁ ਸਾਲ ਦਾ ਪੁੱਤਰ ਬਲਦਾਂ ਦੀ ਖੁਰਲੀ ਲਾਗੇ ਸੁੱਤੇ ਪਏ ਸਨ। ਉਸਨੇ ਕੰਨੀਓਂ ਫੜ ਕੇ ਚਾਦਰ ਜੈਮਲ ਦੇ ਸਰੀਰ ਤੋਂ ਪਰ੍ਹੇ ਕਰ ਦਿੱਤੀ। "ਕੌਣ?" ਜੈਮਲ ਅੱਬੜਵਾਹੇ ਬੋਲ ਉੱਠਿਆ। "ਜੈਮਲਾ, ਉੱਠ ਜ਼ਰਾ, ਤੇਰਾ ਹਿਸਾਬ ਚੁਕਾਉਣ ਆਇਆਂ।" "ਕੌਣ, ਜਗਮੀਤ?" ਉਹ ਅੱਖਾਂ ਮਲਦਾ ਉੱਠ ਕੇ ਬੈਠ ਗਿਆ। ਉਹਨੂੰ ਜਿਵੇਂ ਸੱਚ ਨਹੀਂ ਸੀ ਆ ਰਿਹਾ ਕਿ ਜਗਮੀਤ ਉਹਦੇ ਸਾਹਮਣੇ ਖੜ੍ਹਾ ਸੀ ਜਾਂ ਉਹ ਉਸਨੂੰ ਸੁਪਨੇ ਵਿੱਚ ਦੇਖ ਰਿਹਾ ਸੀ।
"ਹਾਂ, ਮੈਂ ਜਗਮੀਤ ਆਂ, ਛੇਤੀ ਪਛਾਣ ਲਿਆ?" "ਜਗਮੀਤ? ਪਰ ਗੱਲ ਤੇ ਦੱਸ।" ਉਸਦੇ ਹੱਥ ਵਿੱਚ ਬੰਦੂਕ ਵੇਖ ਕੇ ਜੈਮਲ ਦੇ ਹੋਸ਼-ਹਵਾਸ ਉੱਡ ਗਏ। ਘਬਰਾ ਕਿਉਂ ਗਿਆ? "ਐਡਾ ਵੱਡਾ ਬਦਮਾਸ਼ ਏਂ ਤੂੰ, ਸਾਰਾ ਪਿੰਡ ਤੈਥੋਂ ਡਰਦੈ। ਉੱਠ ਕੇ ਸਾਹਮਣੇ ਤੇ ਖਲੋ।" ਜਗਮੀਤ ਨੇ ਗਲ ਦੇ ਕੋਲੋਂ ਉਸਦੇ ਕੁੜਤੇ ਨੂੰ ਹੱਥ ਪਾ ਕੇ ਜ਼ੋਰ ਦੀ ਖਿੱਚਿਆ। ਖੱਦਾਂ ਹੋਣ ਕਰਕੇ ਕੁੜਤਾ ਪਾਟ ਗਿਆ। ਕੰਬ ਰਿਹਾ ਜੈਮਲ ਉੱਠ ਕੇ ਖਲੋ ਗਿਆ। "ਤੂੰ ਕੀ ਸਮਝਦਾ ਸੀ ਪਈ ਬਾਪੂ ਦਾ ਕਤਲ ਕਰਕੇ ਤੂੰ ਬਚ ਜਾਵੇਂਗਾ, ਹਰਾਮਜ਼ਾਦੇ?" ਕਚੀਚੀ ਵੱਟ ਕੇ ਉਹ ਜੈਮਲ 'ਤੇ ਗਰਜਿਆ। "ਮਾਰ ਸੁੱਟੇ ਓਏ ਲੋਕੋ, ਮਾਰ ਸੁੱਟੇ!" ਨਾਲ ਦੇ ਮੰਜੇ ਤੋਂ ਜੈਮਲ ਦੇ ਪੁੱਤਰ ਨੇ ਲੇਰ ਮਾਰੀ। "ਚੁੱਪ ਕਰ ਓਏ, ਜੇ ਰੌਲਾ ਪਾਇਆ ਤਾਂ ਤੈਨੂੰ ਵੀ ਨਾਲ ਈ ਭੁੰਨ ਦਿਆਂਗੇ।" ਮਾਖੇ ਨੇ ਬੰਦੂਕ ਦੀ ਨਾਲੀ ਉਸ ਵੱਲ ਘੁਮਾਈ ਤੇ ਉਹ ਚੁੱਪ ਹੋ ਗਿਆ। "ਸੂਰਦਿਆ, ਦੱਸ ਬਾਪੂ ਨੂੰ ਕਿਉਂ ਮਾਰਿਆ ਸੀ?" ਤਾੜ ਕਰਦੀ ਇੱਕ ਚਪੇੜ ਜੈਮਲ ਦੇ ਵੱਜੀ ਤੇ ਉਹ ਗਲੋਟਣੀ ਖਾ ਕੇ ਜਗਮੀਤ ਤੋਂ ਦੋ ਕਦਮ ਪਰ੍ਹੇ ਹੋ ਗਿਆ। "ਜਗਮੀਤ, ਮੈਥੋਂ ਗ਼ਲਤੀ ਹੋ ਗਈ। ਬਹੁਤ ਵੱਡੀ ਗ਼ਲਤੀ। ਮੈਨੂੰ ਮਾਫ਼ ਕਰ ਦੇ।" ਉਹਦੀ ਆਵਾਜ਼ ਕੰਬ ਰਹੀ ਸੀ। "ਮੇਰੇ ਨਿੱਕੇ-ਨਿੱਕੇ ਨਿਆਣਿਆਂ 'ਤੇ ਤਰਸ ਕਰ।" "ਤੂੰ ਤਰਸ ਕੀਤਾ ਸੀ ਕੰਜਰਾ? ਹੋਵੇਂ ਲੰਬੜਦਾਰ ਤੇ ਲੋਕਾਂ ਦਾ ਖ਼ੂਨ ਪੀਵੇਂ, ਧੀਆਂ-ਭੈਣਾਂ ਦੀਆਂ ਇੱਜ਼ਤਾਂ ਲੁੱਟੇਂ।" ਜਗਮੀਤ ਦੇ ਐਂਕਲ ਬੂਟ ਦਾ ਠੁੱਡ ਉਸਦੀ ਵੱਖੀ ਵਿੱਚ ਲੱਗਾ ਤੇ ਉਹ ਧਰਤੀ 'ਤੇ ਡਿੱਗ ਪਿਆ। "ਜਗਮੀਤ, ਰੱਬ ਦੇ ਵਾਸਤੇ ਮੈਨੂੰ ਮਾਫ਼ ਕਰ ਦੇ, ਮੈਂ ਤੇਰੀ ਮਿੰਨਤ ਕਰਦਾਂ।" "ਜਗਮੀਤ ਸਿਆਂ, ਅੱਗੇ ਪਿਆਂ ਨੂੰ ਤਾਂ ਸ਼ੇਰ ਵੀ ਨਹੀਂ ਖਾਂਦਾ।" ਜੈਮਲ ਉਸਦੇ ਪੈਰਾਂ ਵਿੱਚ ਵਿਛਿਆ ਪਿਆ ਸੀ। "ਚੱਲ ਜਾਣ ਦੇ ਜਗਮੀਤ, ਸਾਲੇ ਮਾਰਿਓਂ ਦਾ ਕੀ ਮਾਰਨਾ।" ਇੱਕ ਹੱਥ ਨਾਲ ਤਾਣੀ ਹੋਈ ਬੰਦੂਕ ਫੜ ਕੇ ਦੂਜਾ ਹੱਥ ਉਸਦੇ ਮੋਢੇ 'ਤੇ ਰੱਖਦਿਆਂ ਮਾਖੇ ਨੇ ਉਸਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ। ਕੁਝ ਚਿਰ ਸੋਚਣ ਬਾਅਦ ਜਗਮੀਤ ਨੇ ਬੰਦੂਕ ਥੱਲੇ ਕਰ ਲਈ ਤੇ ਜੈਮਲ ਨੂੰ ਤਾੜਨਾ ਕਰਦਿਆਂ ਬੋਲਿਆ, "ਜੈਮਲਾ, ਕੰਨ ਖੋਲ੍ਹ ਕੇ ਸੁਣ ਲੈ। ਜੇ ਪੜੀ ਪੁਲਿਸ ਵਿੱਚ ਰਿਪੋਰਟ ਕੀਤੀ ਜਾਂ ਕੋਈ ਹੋਰ ਝਿੰਜੜੀ ਛੇੜੀ ਤਾਂ ਤੇਰਾ ਤੇ ਤੇਰੇ ਟੱਬਰ ਦਾ ਤੁਖ਼ਮ ਉਡਾ ਦਿਆਂਗੇ। ਮੈਂ ਤੇ ਸਿਰ 'ਤੇ ਕਫ਼ਨ ਬੰਨ੍ਹੀ ਫਿਰਦਾਂ।" ਇਸ ਘਟਨਾ ਤੋਂ ਕੁਝ ਮਹੀਨੇ ਬਾਅਦ ਜੈਮਲ ਨੇ ਸ਼ੇਰਪੁਰ ਦੀ ਸਾਰੀ ਜ਼ਮੀਨ-ਜਾਇਦਾਦ ਵੇਚ ਦਿੱਤੀ ਤੇ ਯੂਪੀ ਵਿੱਚ ਰਹਿੰਦੇ ਇੱਕ ਰਿਸ਼ਤੇਦਾਰ ਕੋਲ ਜਾ ਖ਼ਰੀਦੀ। ਉਹ ਪੱਕੇ ਤੌਰ 'ਤੇ ਯੂਪੀ ਵਿੱਚ ਰਹਿਣ ਲੱਗ ਪਿਆ। ਜੈਮਲ ਦੇ ਖੂਹ ਨੂੰ ਜਾਣ ਵਾਲਾ ਰਾਹ ਪਿੱਛੇ ਰਹਿ ਚੁੱਕਾ ਸੀ। ਜਗਮੀਤ ਇੱਕ ਪੁਰਾਣੀ ਜਿਹੀ ਮੱਟੀ ਕੋਲ ਖੜ੍ਹਾ ਸੀ। ਉਸਨੂੰ ਪਿੰਡ ਦੇ ਜਠੇਰੇ ਕਿਹਾ ਜਾਂਦਾ ਸੀ। ਜਠੇਰਿਆਂ ਦੀ ਇਹ ਮੱਟੀ ਤੇ ਪਿੰਡ ਦੇ ਪਹਿਲੇ ਪਹਿਲਰੇ ਮਨੁੱਖਾਂ ਦੀ ਕਹਾਣੀ ਸੱਚੀ ਸੀ ਜਾਂ ਝੂਠੀ, ਪਰ ਇਹ ਸੱਚ ਸੀ ਕਿ ਜਦੋਂ ਉਸਦੀ ਜੰਝ ਚੜ੍ਹੀ ਸੀ ਤਾਂ ਪਿੰਡ ਦੀਆਂ ਬੁੜ੍ਹੀਆਂ ਉਹਨੂੰ ਮੱਥਾ ਟਿਕਾਉਣ ਇਹ ਜਠੇਰੇ ਲੈ ਆਈਆਂ ਸਨ।
ਤੇ ਉਹ ਸਵਰਨੋ ਨੂੰ ਵਿਆਹ ਲਿਆਇਆ ਸੀ। ਸਵਰਨੋ ਦਾ ਗੋਰਾ ਗੁਲਾਬੀ ਰੰਗ, ਸੋਹਣੇ ਨੈਣ-ਨਕਸ਼ ਉਸਦੇ ਜੀਵਨ ਦੇ ਮਿੱਠੇ ਤੇ ਕੌੜੇ ਪਲਾਂ ਵਿੱਚ ਹਮੇਸ਼ਾ ਉਸਦੇ ਅੰਗ-ਸੰਗ ਰਹੇ ਸਨ। ਸਵਰਨੋ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਨੇ ਉਸਨੂੰ ਇੱਕ ਅਨੋਖਾ ਉਤਸ਼ਾਹ ਪ੍ਰਦਾਨ ਕੀਤਾ ਸੀ। ਉਸਦੀ ਮਾਂ ਸਵਰਨੋ ਦੀਆਂ ਸਿਫ਼ਤਾਂ ਕਰਦੀ ਨਾ ਥੱਕਦੀ। ਕਈ ਸਾਲ ਬੀਤ ਗਏ। ਉਹਨਾਂ ਦੇ ਘਰ ਇੱਕ ਪੁੱਤਰ ਤੇ ਦੋ ਧੀਆਂ ਨੇ ਜਨਮ ਲਿਆ। ਸੱਸ ਦੀ ਮੌਤ ਪਿੱਛੋਂ ਸਵਰਨੋ ਨੇ ਘਰ ਦਾ ਸਾਰਾ ਕੰਮ-ਕਾਜ ਸੁਚੱਜੇ ਢੰਗ ਨਾਲ ਸਾਂਭ ਲਿਆ ਸੀ। ਸਵਰਨੋ ਨੇ ਜਗਮੀਤ ਨੂੰ ਹਮੇਸ਼ਾ ਹੀ ਧੀਰਜ ਦਿੱਤਾ ਸੀ, ਕਦੀ ਡੋਲਣ ਨਹੀਂ ਦਿੱਤਾ ਸੀ। ਪਰ ਜਦੋਂ ਉਹ ਆਪਣੇ ਭਰਾ ਨੂੰ ਨਾਲ ਲੈ ਕੇ ਦੁਰੇਡੇ ਫ਼ੌਜੀ ਹਸਪਤਾਲ ਵਿੱਚ ਉਸਦੀ ਖ਼ਬਰ ਨੂੰ ਗਈ ਤਾਂ ਉਹਦਾ ਸਾਰਾ ਦਾ ਸਾਰਾ ਧੀਰਜ ਜਿਵੇਂ ਨੁੱਚੜ ਗਿਆ ਸੀ। ਉਦੋਂ ਉਹਦੀ ਲੱਤ ਦਾ ਇਲਾਜ ਚੱਲ ਰਿਹਾ ਸੀ, ਅਜੇ ਕੱਟੀ ਨਹੀਂ ਸੀ ਗਈ। ਮਸਾਂ ਹੀ ਸਵਰਨੋ ਦਾ ਰੋਣ ਠੱਲ੍ਹਿਆ ਸੀ। ਪਤਨੀ ਵੱਲ ਵੇਖਦਿਆਂ ਉਸਦੇ ਭਰੇ ਗਲੇ ਵਿੱਚੋਂ ਕੋਈ ਸ਼ਬਦ ਨਹੀਂ ਸੀ ਨਿਕਲ ਸਕਿਆ। ਉਸਨੇ ਸਵਰਨੋ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਪਲੋਸਿਆ ਸੀ। ਸਵਰਨੋ ਹਸਪਤਾਲ ਵਿੱਚ ਜਗਮੀਤ ਕੋਲ ਹੋਰ ਰਹਿਣਾ ਚਾਹੁੰਦੀ ਸੀ, ਪਰ ਜਗਮੀਤ ਨੇ ਉਸਨੂੰ ਇਹ ਕਹਿ ਕੇ ਕਿ ਨਿਆਣੇ ਘਰ ਵਿੱਚ ਇਕੱਲੇ ਸਨ, ਵਾਪਸ ਭੇਜ ਦਿੱਤਾ ਸੀ। ਘਰ ਜਾ ਕੇ ਸਵਰਨੋ ਦੇ ਮਨ ਨੂੰ ਧੜਕੂ ਜਿਹਾ ਲੱਗਾ ਰਹਿੰਦਾ, ਭੈੜੇ-ਭੈੜੇ ਸੁਫ਼ਨੇ ਆਉਂਦੇ। ਹਸਪਤਾਲ ਵਿੱਚ ਇੱਕ ਦਿਨ ਇੱਕ ਮਦਰਾਸਣ ਨਰਸ ਦੀ ਟੁੱਟੀ-ਫੁੱਟੀ ਹਿੰਦੀ ਵਿੱਚ ਸਰਕਦੀ ਹੋਈ ਆਵਾਜ਼, "ਜੇਕਰ ਜਗਮੀਤ ਸਿੰਘ ਦੀ ਲੱਤ ਠੀਕ ਨਾ ਹੋਈ ਤਾਂ ਕੱਟਣੀ ਪਵੇਗੀ।" ਉਸਦੇ ਕੰਨਾਂ ਕੋਲੋਂ ਗੋਲੀ ਵਾਂਗ ਲੰਘ ਗਈ ਸੀ ਤੇ ਜਦੋਂ ਵੀ ਉਸਨੂੰ ਇਹ ਗੱਲ ਚੇਤੇ ਆਉਂਦੀ, ਉਹ ਸਿਰ ਤੋਂ ਪੈਰਾਂ ਤੱਕ ਕੰਬ ਜਾਂਦੀ। ਜਗਮੀਤ ਦਾ ਇੱਕ ਦੂਰ ਦਾ ਰਿਸ਼ਤੇਦਾਰ ਉਹਨਾਂ ਦੀ ਪਲਟਨ ਵਿੱਚ ਸੀ। ਉਹ ਛੁੱਟੀ ਆਇਆ ਤਾਂ ਸਵਰਨੋ ਉਸ ਕੋਲੋਂ ਆਪਣੇ ਪਤੀ ਦਾ ਹਾਲ-ਚਾਲ ਪੁੱਛਣ ਗਈ। ਉਸਨੇ ਸਵਰਨੋ ਨੂੰ ਦੱਸਿਆ ਕਿ ਜਗਮੀਤ ਠੀਕ-ਠਾਕ ਸੀ ਤੇ ਜਲਦੀ ਹੀ ਉਸਨੂੰ ਹਸਪਤਾਲ ਤੋਂ ਛੁੱਟੀ ਮਿਲ ਜਾਵੇਗੀ। ਆਪਣੇ ਫ਼ੌਜੀ ਰਿਸ਼ਤੇਦਾਰ ਨੂੰ ਜਗਮੀਤ ਨੇ ਪੱਕੀ ਹਦਾਇਤ ਦਿੱਤੀ ਹੋਈ ਸੀ ਕਿ ਉਹ ਉਸਦੀ ਕੱਟੀ ਗਈ ਲੱਤ ਦਾ ਕਿਸੇ ਕੋਲ ਕੋਈ ਜ਼ਿਕਰ ਨਾ ਕਰੇ। ਪਤੀ ਦੀ ਠੀਕ-ਠਾਕ ਹਾਲਤ ਦੀ ਖ਼ਬਰ ਸੁਣ ਕੇ ਸਵਰਨੋ ਨੂੰ ਕੁਝ ਧੀਰਜ ਮਿਲਿਆ, ਪਰ ਫਿਰ ਵੀ ਕਦੀ-ਕਦੀ ਉਸਨੂੰ ਬੇਚੈਨੀ ਜਿਹੀ ਹੋਣ ਲੱਗ ਪੈਂਦੀ। ਇੱਕ ਲੱਤ ਤੇ ਪੈਰ, ਜੋ ਜਗਮੀਤ ਦੇ ਸਰੀਰ ਦਾ ਬੋਝ ਚੁੱਕਣ ਵਿੱਚ ਸਹਾਈ ਹੁੰਦੇ ਸਨ, ਦੋਨੋਂ ਉਸਦੇ ਸਰੀਰ ਨਾਲੋਂ ਅਲੱਗ ਹੋ ਚੁੱਕੇ ਸਨ ਤੇ ਉਹ ਫੌੜੀਆਂ ਦੇ ਸਹਾਰੇ ਫਿਰਨੀ ਵਿੱਚ ਤੁਰਿਆ ਜਾ ਰਿਹਾ ਸੀ। ਛੱਪੜ ਦੇ ਕੋਲੋਂ ਹੀ ਲੰਘ ਰਿਹਾ ਸੀ, ਜਿੱਥੇ ਲੱਤਾਂ ਤੇ ਬਾਹਾਂ ਦੇ ਸਹਾਰੇ ਉਹ ਆਪਣੇ ਸਾਥੀਆਂ ਨਾਲ ਤੁਰਦਾ ਹੁੰਦਾ ਸੀ ਤੇ ਅੱਜ ਉਹ ਇੰਜ ਮਹਿਸੂਸ ਕਰ ਰਿਹਾ ਸੀ ਜਿਵੇਂ ਛੱਪੜ ਤੋਂ ਬਾਹਰ ਹੀ ਗੋਤੇ ਖਾ ਰਿਹਾ ਹੋਵੇ।
ਕਿਸਨੇ ਖੋਹ ਲਈ ਉਸਦੀ ਲੱਤ? ਵਾਘਿਓਂ ਪਰ ਵਸਦੇ ਭਰਾਵਾਂ ਨਾਲ ਹੋਈ ਲੜਾਈ ਨੇ? ਜੰਗ ਵਿੱਚ MMC ਦੇ ਬਰਸਟ ਨਾਲ ਉਸਦੀ ਲੱਤ ਜ਼ਖ਼ਮੀ ਹੋ ਗਈ ਸੀ। ਜੰਗ ਵਿੱਚ ਉਸਨੂੰ ਇੰਜ ਲੱਗਦਾ ਰਿਹਾ ਸੀ ਜਿਵੇਂ ਕਿ ਉਹ ਆਪਣੇ ਭਰਾਵਾਂ ਨਾਲ, ਤੁਫ਼ੈਲ ਮੁਹੰਮਦ ਦੇ ਪੁੱਤਰਾਂ ਤੇ ਭਤੀਜਿਆਂ ਨਾਲ ਲੜ ਰਿਹਾ ਹੋਵੇ। ਛੱਪੜ ਲੰਘ ਕੇ ਉਹ ਆਪਣੀ ਗਲੀ ਵਿੱਚ ਮੁੜ ਪਿਆ। ਉਸਦੇ ਕੋਲੋਂ ਉਸਦੀ ਗੁਆਂਢਣ ਜੱਸ ਕੌਰ ਲੰਘੀ, ਜੋ ਸ਼ਾਇਦ ਧਾਰਾਂ ਕੱਢਣ ਜਾ ਰਹੀ ਸੀ। ਜੱਸ ਕੌਰ ਖਲੋ ਕੇ ਉਸ ਵੱਲ ਤੱਕਣ ਲੱਗ ਪਈ ਤੇ ਉਹ ਪੇਤਲੇ-ਪੇਤਲੇ ਹਨੇਰੇ ਓਹਲੇ ਆਪਣਾ ਆਪ ਲੁਕਾਉਣ ਦੇ ਯਤਨ ਵਿੱਚ ਇੱਕ ਪਾਸੇ ਮੂੰਹ ਕਰਕੇ ਲੰਘ ਗਿਆ। ਬੀਹੀ ਵਿੱਚੋਂ ਲੰਘਦਿਆਂ ਉਸਨੂੰ ਸਾਰੇ ਘਰਾਂ ਦੀ ਬਿੜਕ ਆ ਰਹੀ ਸੀ। ਵਿਹੜਿਆਂ, ਵਰਾਂਡਿਆਂ, ਵਰਾਂਡਿਆਂ ਨਾਲ ਲੱਗਦੇ ਕਮਰਿਆਂ ਤੇ ਕਮਰਿਆਂ ਵਿੱਚ ਸੁੱਤੇ ਤੇ ਸੌਂ ਕੇ ਉੱਠ ਰਹੇ ਲੋਕਾਂ ਦੇ ਮੂੰਹ ਮੜੰਗੇ ਉਸਦੇ ਦਿਮਾਗ਼ ਵਿੱਚ ਘੁੰਮ ਰਹੇ ਸਨ। ਉਸਨੇ ਦਰਵਾਜ਼ਾ ਖਟਖਟਾਇਆ। "ਕੌਣ?" ਉਸਦੇ ਪੁੱਤਰ ਬਿੱਟੇ ਦੀ ਆਵਾਜ਼ ਸੀ, ਜੋ ਬੈਠਕ ਵਿੱਚ ਬੈਠਾ ਪੜ੍ਹ ਰਿਹਾ ਸੀ। ਪਿਛਲੀ ਛੁੱਟੀ ਤੋਂ ਉਹ ਤੜਕੇ 3:30 ਵਜੇ ਦੀ ਗੱਡੀ ਉਤਰਿਆ ਸੀ। ਦਰਵਾਜ਼ਾ ਖਟਖਟਾਉਣ 'ਤੇ ਪੁੱਤਰ ਨੇ ਏਸੇ ਤਰ੍ਹਾਂ ਆਵਾਜ਼ ਦਿੱਤੀ ਤੇ ਉਸਨੇ ਬੜੇ ਹੀ ਲਾਡ ਵਿੱਚ ਆ ਕੇ ਕਿਹਾ ਸੀ, "ਬਿੱਟੇ, ਮੈਂ ਆਂ, ਦਰਵਾਜ਼ਾ ਖੋਲ੍ਹ।" ਤੇ ਦਰਵਾਜ਼ਾ ਖੁੱਲ੍ਹਦਿਆਂ ਹੀ ਉਸਦਾ ਪੁੱਤਰ ਉਸ ਨਾਲ ਚਿੰਬੜ ਗਿਆ ਸੀ। ਪਰ ਅੱਜ "ਕੌਣ?" ਦੇ ਜਵਾਬ ਵਿੱਚ ਉਸਨੂੰ ਕੋਈ ਸ਼ਬਦ ਨਹੀਂ ਸੀ ਲੱਭ ਰਿਹਾ। "ਬਿੱਟਾ" ਸ਼ਬਦ ਉਸਦੀਆਂ ਰਗਾਂ ਤੋਂ ਉਤਾਂਹ ਵੱਲ ਆਉਣ ਦੀ ਬਜਾਏ ਠਾਂਹ ਚਲਾ ਗਿਆ ਸੀ। ਆਪਣੇ ਵਿਹੜੇ ਵਿੱਚ ਦਾਖ਼ਲ ਹੋਣ ਲਈ ਉਸ ਅੰਦਰ ਜੋ ਚਾਅ ਉਮੜ ਰਿਹਾ ਹੁੰਦਾ ਸੀ, ਅੱਜ ਪਤਾ ਨਹੀਂ ਕਿੱਧਰ ਉੱਡ ਗਿਆ ਸੀ। "ਦਰਵਾਜ਼ਾ ਖੋਲ੍ਹੋ।" ਮਾਮੂਲੀ ਜਿਹੀ ਆਵਾਜ਼ ਕੱਢਣ ਲਈ ਉਸਨੂੰ ਜਿਵੇਂ ਸ਼ੰਖ ਵਜਾਉਣ ਜਿੰਨਾ ਜ਼ੋਰ ਲਾਉਣਾ ਪਿਆ। ਬਿੱਟੇ ਨੇ ਵਿਹੜੇ ਦੀ ਬੱਤੀ ਜਗਾਈ ਤੇ ਦਰਵਾਜ਼ਾ ਖੋਲ੍ਹ ਦਿੱਤਾ। ਆਪਣੇ ਸਰੀਰ ਨੂੰ ਧਕੇਲਦਾ ਹੋਇਆ ਜਗਮੀਤ ਅੰਦਰ ਆ ਗਿਆ। "ਪਾਪਾ ਜੀ।" ਆਪਣੇ ਪਿਤਾ ਵੱਲ ਵੇਖ ਕੇ ਮੁੱਛ ਫੁੱਟ ਬਿੱਟੇ ਦੀ ਲੇਰ ਨਿਕਲ ਗਈ। ਜਗਮੀਤ ਸਿੰਘ ਆਪਣੇ ਹੀ ਘਰ ਦੇ ਵਿਹੜੇ ਵਿੱਚ ਇੰਜ ਖੜ੍ਹਾ ਸੀ, ਜਿਵੇਂ ਕਿਸੇ ਓਪਰੇ ਥਾਂ ਆ ਗਿਆ ਹੋਵੇ। ਉਸਦੇ ਚਾਰੇ ਪਾਸੇ ਖ਼ਲਾਅ ਹੀ ਖ਼ਲਾਅ ਸੀ। ਸਭ ਕੁਝ ਗਤੀਹੀਣ ਹੋ ਗਿਆ ਜਾਪਦਾ ਸੀ। ਵਿਹੜੇ ਵਿੱਚ ਜਗ ਰਹੀ ਬੱਤੀ ਦਾ ਚਾਨਣ ਕੰਬ ਰਿਹਾ ਸੀ। ਦਲਾਨ ਵਿੱਚ ਆਪਣੀਆਂ ਘੂਕ ਸੁੱਤੀਆਂ ਧੀਆਂ ਦੇ ਮੰਜਿਆਂ ਲਾਗੇ ਸਵਰਨੋ ਦੁੱਧ ਰਿੜਕ ਰਹੀ ਸੀ। ਪੁੱਤਰ ਦੀ ਲੇਰ ਸੁਣ ਕੇ ਉਹ ਬਾਹਰ ਭੱਜ ਆਈ। ਪਤੀ ਵੱਲ ਵੇਖਦਿਆਂ ਹੀ ਸੁੰਨ ਜਿਹੀ ਹੋ ਗਈ ਤੇ ਸਤਿ ਸ੍ਰੀ ਅਕਾਲ ਦੇ ਸ਼ਬਦ ਉਸਦੇ ਬੁੱਲ੍ਹ ਨਾਲ ਹੀ ਚਿੰਬੜ ਕੇ ਰਹਿ ਗਏ। ਉਸਨੇ ਪਤੀ ਦੇ ਚਿਹਰੇ 'ਤੇ ਨਜ਼ਰ ਮਾਰੀ। ਹਮੇਸ਼ਾ ਵਾਂਗ ਮੁੱਛਾਂ ਉਤਾਂਹ ਨੂੰ ਸਨ ਤੇ ਦਾੜ੍ਹੀ ਉੱਤੇ ਜਾਲੀ ਚਾੜ੍ਹੀ ਹੋਈ ਸੀ, ਪਰ ਚਿਹਰੇ ਦੀ ਲਾਲੀ ਗਾਇਬ ਸੀ।
ਜਗਮੀਤ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸਨੂੰ ਚੱਕਰ ਜਿਹਾ ਆਇਆ ਤੇ ਉਸਦੀਆਂ ਫਹੁੜੀਆਂ ਡਗਮਗਾ ਗਈਆਂ। ਉਹ ਡਿੱਗਣ ਹੀ ਲੱਗਾ ਸੀ ਕਿ ਹੰਝੂ ਕੇਰ ਰਹੇ ਬਿੱਟੇ ਤੇ ਸਵਰਨੋ ਨੇ ਉਸ ਦੀਆਂ ਬਾਹਾਂ ਥੱਲੇ ਮੋਢੇ ਦੇ ਦਿੱਤੇ। ਆਪਣੇ ਮੋਢਿਆਂ ਨਾਲ ਜੁੜੇ ਹੋਏ ਮੋਢਿਆਂ ਦੇ ਸਹਾਰੇ ਜਗਮੀਤ ਸਿੰਘ ਧਰਤੀ ਉੱਤੇ ਤੁਰਿਆ ਜਾ ਰਿਹਾ ਸੀ। Thank you. Please like, share and subscribe.